ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਇਤਿਹਾਸ ਵਿੱਚ ਅਸੀਂ ਜਾਣਿਆ ਸੀ ਕਿ ਜਦੋਂ ਗੰਗੂ ਪਾਪੀ ਨੇ ਮੋਰਿੰਡੇ ਦੇ ਥਾਣੇਦਾਰ ਕੋਲੇ ਜਾ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਦੱਸੀ, ਤਾਂ ਇਹ ਸੁਣ ਕੇ ਸੂਬਾ ਬਹੁਤ ਖੁਸ਼ ਹੋਇਆ ਤੇ ਉਸਨੇ ਉਹਨਾਂ ਨੂੰ ਸਰਹੰਦ ਵਿਖੇ ਲਿਆਉਣ ਲਈ ਹੁਕਮ ਦਿੱਤਾ। ਅੱਗੇ ਦੇ ਇਤਿਹਾਸ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਵਜ਼ੀਰ ਖਾਨ ਦੇ ਹੁਕਮ ਅਨੁਸਾਰ ਉਹਨਾਂ ਨੂੰ ਮੋਰਿੰਡੇ ਤੋਂ ਗੱਡੇ ਤੇ ਬਿਠਾ ਕੇ ਸਖਤ ਪਹਿਰੇ ਹੇਠ ਸਰਹੰਦ ਲੈ ਕੇ ਚਲੇ ਗਏ। ਦੁਪਹਿਰ ਨੁਗਾਮਾ ਪਿੰਡ ਦੇ ਕੋਲ ਗੱਡਾ ਰੋਕਿਆ ਗਿਆ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਵੇਖਣ ਲਈ ਲੋਕਾਂ ਦੀ ਭੀੜ ਇਕੱਠੀ ਹੋਈ। ਨੇੜੇ ਖੂਹ ਵਗ ਰਿਹਾ ਸੀ। ਮਾਤਾ ਜੀ ਨੇ ਪੀਣ ਲਈ ਪਾਣੀ ਮੰਗਿਆ, ਪਰ ਹਕੂਮਤ ਦੇ ਡਰ ਕਾਰਨ ਲੋਕਾਂ ਨੇ ਉਹਨਾਂ ਨੂੰ ਪਾਣੀ ਨਾ ਦਿੱਤਾ। ਇੱਥੋਂ ਗੱਡਾ ਚੱਲ ਕੇ ਬੱਸੀ ਪਠਾਣਾਂ ਦੇ ਕਿਲ੍ਹੇ ਵਿੱਚ ਰੋਕਿਆ ਗਿਆ। ਸਿਪਾਹੀ ਰੋਟੀ ਖਾਣ ਲੱਗ ਪਏ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਖਾਣ ਲਈ ਕੁਝ ਵੀ ਨਾ ਦਿੱਤਾ ਗਿਆ। ਬੱਸੀ ਪਠਾਣਾਂ ਤੋਂ ਗੱਡਾ ਚੱਲ ਕੇ ਸਰਹੰਦ ਪੁੱਜਾ। ਸੂਬਾ ਵਜ਼ੀਰ ਖਾਨ ਨੂੰ ਖਬਰ ਭੇਜੀ ਗਈ। ਸੂਬੇ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਭੇਜਣ ਦਾ ਹੁਕਮ ਸੁਣਾ ਦਿੱਤਾ ਤੇ ਨਾਲ ਹੀ ਰੋਟੀ ਪਾਣੀ ਦੇਣ ਦੀ ਮਨਾਹੀ ਕਰ ਦਿੱਤੀ ਤੇ ਠੰਡੇ ਬੁਰਜ ਦੇ ਆਸੇ-ਪਾਸੇ ਸਖਤ ਪਹਿਰਾ ਲਾ ਦਿੱਤਾ। ਕਹਿਰ ਦੀ ਸਰਦੀ, ਠੰਡੇ ਬੁਰਜ ਦੇ ਠੰਡੇ ਫਰਸ਼ ਉੱਤੇ ਮਾਤਾ ਜੀ ਆਪਣੇ ਪੋਤਿਆਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਸਿੱਖਿਆ ਦਿੰਦੀ ਰਹੀ। ਅਗਲੇ ਦਿਨ ਦੋ ਸਿਪਾਹੀ ਆਏ। ਮਾਤਾ ਜੀ ਨੂੰ ਕਿਹਾ, ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਬੁਲਾਇਆ ਹੈ। ਮਾਤਾ ਜੀ ਨੇ ਨਾਲ ਜਾਣ ਦੀ ਗੱਲ ਕਹੀ, ਪਰ ਸਿਪਾਹੀਆਂ ਨੇ ਮਨ੍ਹਾ ਕਰ ਦਿੱਤਾ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਆਪਣੇ ਵੱਡ ਵਡੇਰਿਆਂ ਦੀਆਂ ਸਿੱਖਿਆ ਦਿੰਦਿਆਂ ਸਿਪਾਹੀਆਂ ਦੇ ਨਾਲ ਤੋਰ ਦਿੱਤਾ। ਰਾਹ 'ਚ ਸਿਪਾਹੀ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਗਏ ਕਿ ਸੂਬਾ ਵਜ਼ੀਰ ਖਾਨ ਉੱਚੇ ਤਖਤ ਤੇ ਬੈਠਾ ਹੋਵੇਗਾ ਤੇ ਆਸੇ-ਪਾਸੇ ਵਜ਼ੀਰ ਤੇ ਕਾਜ਼ੀ ਬੈਠੇ ਹੋਣਗੇ। ਬੜਾ ਹੀ ਨੇਕ ਦਿਲ ਹੈ ਸੂਬਾ ਵਜ਼ੀਰ ਖਾਨ, ਤੁਸੀਂ ਉਸ ਨੂੰ ਝੁਕ ਕੇ ਸਲਾਮ ਕਰਿਓ, ਉਹ ਤੁਹਾਡੇ ਤੇ ਬਹੁਤ ਖੁਸ਼ ਹੋਵੇਗਾ। ਇਹ ਗੱਲਾਂ ਕਰਦੇ ਸੂਬੇ ਦੀ ਕਚਹਿਰੀ 'ਚ ਉਹ ਪਹੁੰਚ ਗਏ। ਸਿਪਾਹੀਆਂ ਨੇ ਝੁਕ ਕੇ ਸਲਾਮ ਕੀਤਾ ਤੇ ਨਾਲ ਹੀ ਸਾਹਿਬਜ਼ਾਦਿਆਂ ਨੂੰ ਸਲਾਮ ਕਰਨ ਲਈ ਕਿਹਾ, ਪਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਗੱਜ ਕੇ ਫਤਿਹ ਬੁਲਾਈ। ਫਤਿਹ ਦੀ ਆਵਾਜ਼ ਸੁਣ ਕੇ ਪਾਪੀ ਸੁੱਚਾ ਨੰਦ ਕਹਿਣ ਲੱਗਾ ਕਿ ਬੱਚਿਓ, ਇਹ ਅਨੰਦਪੁਰ ਸਾਹਿਬ ਨਹੀਂ ਜਿੱਥੇ ਤੁਹਾਡੀ ਫਤਿਹ ਬੁਲਾਈ ਜਾਵੇ। ਇਹ ਸੂਬੇ ਦੀ ਕਚਹਿਰੀ ਹੈ, ਇੱਥੇ ਤੁਸੀਂ ਝੁਕ ਕੇ ਸਲਾਮ ਕਰੋ।
ਬਾਬਾ ਫਤਿਹ ਸਿੰਘ ਜੀ ਨੇ ਕਿਹਾ, ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਇਹ ਸੀਸ ਕੇਵਲ ਅਕਾਲ ਪੁਰਖ ਵਾਹਿਗੁਰੂ ਅੱਗੇ ਜਾਂ ਉਸਦੇ ਪਿਆਰਿਆਂ ਅੱਗੇ ਹੀ ਝੁਕੇਗਾ, ਕਿਸੇ ਹੋਰ ਅੱਗੇ ਨਹੀਂ। ਸਲਾਮ ਕਰਨਾ ਤੁਹਾਡਾ ਧਰਮ ਹੈ, ਫਤਿਹ ਬੁਲਾਉਣਾ ਸਾਡਾ ਧਰਮ ਹੈ। ਇਹ ਸੁਣ ਸੁੱਚਾ ਨੰਦ ਝੂਠ ਬੋਲ ਕੇ ਕਹਿਣ ਲੱਗਾ, ਤੁਹਾਨੂੰ ਪਤਾ ਹੈ ਕਿ ਤੁਹਾਡੇ ਪਿਤਾ ਤੇ ਵੱਡੇ ਭਰਾ ਤੇ ਸਿੰਘਾਂ ਨੂੰ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਗਿਆ ਹੈ। ਤੁਹਾਡਾ ਭਲਾ ਇਸ ਗੱਲ ਵਿੱਚ ਹੈ ਕਿ ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਜ਼ੋਰਾਵਰ ਸਿੰਘ ਨੇ ਗਰਜ ਕੇ ਕਿਹਾ, ਤੁਹਾਡੇ ਵਰਗੇ ਮਕਾਰ, ਕਾਇਰ ਤੇ ਜ਼ਾਲਿਮ ਲੋਕ ਲੋਕ ਪਰਲੋਕ ਦੀ ਪਾਤਸ਼ਾਹੀ ਦੇ ਮਾਲਕ ਗੁਰੂ ਪਿਤਾ ਜੀ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਹੁਣ ਵਜ਼ੀਰ ਖਾਨ ਬੜੇ ਪਿਆਰ ਨਾਲ ਕਹਿਣ ਲੱਗਾ ਕਿ ਪਿਆਰੇ ਬੱਚਿਓ, ਤੁਹਾਡਾ ਬਚਪਨ ਵੇਖ ਕੇ ਮੈਨੂੰ ਤਰਸ ਆਉਂਦਾ ਹੈ। ਤੁਸੀਂ ਦੁਨੀਆ ਦਾ ਹਾਲੇ ਕੁਝ ਵੀ ਨਹੀਂ ਵੇਖਿਆ। ਮੈਂ ਤੁਹਾਨੂੰ ਜ਼ਗੀਰਾਂ, ਮਹਿਲ ਮਾੜੀਆਂ ਤੇ ਧਨ ਦੌਲਤ ਨਾਲ ਮਾਲੋ ਮਾਲ ਕਰ ਦਿਆਂਗਾ। ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਫਤਿਹ ਸਿੰਘ ਨੇ ਗੱਜ ਕੇ ਕਿਹਾ, ਜਿਵੇਂ ਤੁਹਾਨੂੰ ਆਪਦਾ ਧਰਮ ਪਿਆਰਾ ਹੈ, ਉਸੇ ਤਰ੍ਹਾਂ ਸਾਨੂੰ ਵੀ ਆਪਣਾ ਧਰਮ ਪਿਆਰਾ ਹੈ। ਸੱਚ ਧਰਮ ਲਈ ਸੀਸ ਦੇਣਾ ਸਾਡੇ ਵੱਡਿਆਂ ਦੀ ਰੀਤ ਹੈ। ਇਹ ਜਵਾਬ ਸੁਣ ਕੇ ਵਜ਼ੀਰ ਖਾਨ ਨੇ ਕਿਹਾ, ਮਰਨ ਦੀ ਗੱਲ ਕਰਨੀ ਜਿੰਨੀ ਸੌਖੀ ਹੈ, ਸਾਹਮਣੇ ਮੌਤ ਵੇਖ ਕੇ ਵੱਡੇ ਵੱਡੇ ਕੰਬ ਜਾਂਦੇ ਨੇ। ਇਹ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ ਕਿ ਮੌਤ ਦਾ ਡਰ ਜ਼ਾਲਮ, ਕਾਇਰ ਤੇ ਡਰਪੋਕਾਂ ਨੂੰ ਹੁੰਦਾ ਹੈ। ਸਾਡਾ ਤਾਂ ਜਨਮ ਹੀ ਮੌਤ ਵਿੱਚੋਂ ਹੋਇਆ ਹੈ। ਇਹ ਜਵਾਬ ਸੁਣ ਕੇ ਸਾਰੇ ਦਰਬਾਰੀ ਦੰਗ ਰਹਿ ਗਏ ਤੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਸਾਹਿਬਜ਼ਾਦੇ ਆਪਣੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਂਗ ਨਿੱਡਰ ਨੇ। ਕੋਈ ਕਹੇ ਕਿ ਆਪਣੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਂਗ ਬਹਾਦਰ ਨੇ। ਨੀਤੀ ਤੋਂ ਕੰਮ ਲੈਂਦਿਆਂ ਵਜ਼ੀਰ ਖਾਨ ਨੇ ਗੁਰੂ ਜੀ ਦੇ ਲਾਲਾਂ ਨੂੰ ਮਾਤਾ ਜੀ ਕੋਲ ਠੰਡੇ ਬੁਰਜ ਵਿੱਚ ਵਾਪਸ ਭੇਜ ਦਿੱਤਾ ਤੇ ਕਿਹਾ ਕਿ ਆਪਣੀ ਦਾਦੀ ਜੀ ਨਾਲ ਸਲਾਹ ਕਰਕੇ ਦੱਸਣਾ। ਮਾਤਾ ਜੀ ਨੇ ਆਪਣੇ ਲਾਲਾਂ ਨੂੰ ਘੁੱਟ ਕੇ ਗਲਵੱਕੜੀ ਵਿੱਚ ਪਾ ਕੇ ਗੋਦੀ ਵਿੱਚ ਬਿਠਾ ਕੇ ਪੁੱਛਿਆ ਕਿ ਅੱਜ ਕਚਹਿਰੀ ਵਿੱਚ ਕੀ ਕੀ ਹੋਇਆ। ਸਾਹਿਬਜ਼ਾਦਿਆਂ ਨੇ ਸਾਰੀ ਗੱਲ ਦੱਸੀ। ਮਾਤਾ ਜੀ ਨੇ ਸਾਰੀ ਗੱਲ ਸੁਣ ਕੇ ਥਾਪੜਾ ਦੇ ਕੇ ਕਿਹਾ ਕਿ ਇਸ ਤੋਂ ਵੀ ਔਖਾ ਸਮਾਂ ਆਏਗਾ, ਤੁਸੀਂ ਅਡੋਲ ਰਹਿਣਾ, ਸਿੱਖੀ ਸਿਦਕ ਨਿਭਾਉਣ ਦੀ ਮਿਸਾਲ ਪੈਦਾ ਕਰਨੀ। ਸੂਰਜ ਛਿਪ ਗਿਆ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਨਾਮ ਬਾਣੀ ਵਿੱਚ ਸੁਰਤ ਜੋੜ ਲਈ। ਐਸੇ ਸਰਹੰਦ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਰਹਿੰਦੇ ਸਨ, ਜੋ ਜੇਲ੍ਹ ਦੇ ਕੈਦੀਆਂ ਲਈ ਰੋਟੀ ਤਿਆਰ ਕਰਦੇ ਸੀ। ਇਹਨਾਂ ਦਾ ਪਰਿਵਾਰ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਜਦੋਂ ਇਸ ਨੂੰ ਪਤਾ ਲੱਗਾ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਭੁੱਖੇ ਬੈਠੇ ਨੇ, ਤਾਂ ਇਸਨੇ ਆਪਣੀ ਘਰਵਾਲੀ ਦੇ ਗਹਿਣੇ ਤੇ ਜਮ੍ਹਾਂ ਕੀਤੇ ਪੈਸੇ ਠੰਡੇ ਬੁਰਜ 'ਚ ਪਹਿਰੇਦਾਰ ਸਿਪਾਹੀਆਂ ਨੂੰ ਦੇ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ 2 ਦਿਨ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ। ਪਰ ਜਦੋਂ ਇਸ ਦੀ ਖਬਰ ਸੂਬਾ ਵਜ਼ੀਰ ਖਾਨ ਨੂੰ ਲੱਗੀ, ਉਹ ਜ਼ਾਲਮ ਪਾਪੀ ਨੇ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ।
ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਲੜੀਆਂ ਜੰਗਾਂ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਲੱਖੀ ਸ਼ਾਹ ਵਣਜਾਰਾ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਸ਼ਹਾਦਤਾਂ ਬਾਰੇ ਦੱਸਦੇ ਹੋਏ ਸਾਹਿਬਜ਼ਾਦਿਆਂ ਦੇ ਮਨਾਂ ਅੰਦਰ ਸ਼ਹਾਦਤ ਦਾ ਜਜ਼ਬਾ ਭਰ ਦਿੱਤਾ। ਅੰਮ੍ਰਿਤ ਵੇਲੇ ਉਸ ਔਖੀ ਘੜੀ ਵਿੱਚ ਵੀ ਨਾਮ ਬਾਣੀ ਵਿੱਚ ਸੁਰਤ ਜੋੜੀ ਰੱਖੀ ਤੇ ਸਵੇਰੇ ਦੋ ਸਿਪਾਹੀ ਠੰਡੇ ਬੁਰਜ ਆਏ ਤੇ ਕਹਿਣ ਲੱਗੇ, ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਬੁਲਾਇਆ ਹੈ। ਮਾਤਾ ਜੀ ਨੇ ਸੁੰਦਰ ਦਸਤਾਰਾਂ ਸਜਾਉਂਦਿਆਂ ਕਿਹਾ, ਮੇਰੇ ਬਹਾਦਰ ਪੁੱਤਰੋ, ਜ਼ਾਲਮ ਅੱਗੇ ਸੀਸ ਨਾ ਝੁਕਾਉਣਾ। ਮੌਤ ਜਾਂ ਧਰਮ ਛੱਡਣ ਲਈ ਕਹੇ ਤਾਂ ਮੌਤ ਨੂੰ ਗਲਵੱਕੜੀ ਪਾ ਕੇ ਸ਼ਹੀਦ ਹੋਣਾ ਪ੍ਰਵਾਨ ਕਰਨਾ। ਇਹ ਜ਼ੁਲਮ ਦਾ ਰਾਜ ਥੋੜ੍ਹਾ ਚਿਰ ਹੈ। ਤੁਹਾਡੀ ਸ਼ਹੀਦੀ ਕੌਮ ਅੰਦਰ ਜੋਸ਼ ਪੈਦਾ ਕਰੇਗੀ, ਜਿਸ ਜੋਸ਼ ਦੀ ਅੱਗ ਵਿੱਚ ਜ਼ਾਲਮ ਦਾ ਰਾਜ ਸੜ ਕੇ ਸੁਆਹ ਹੋ ਜਾਵੇਗਾ। ਮਾਤਾ ਜੀ ਦਾ ਥਾਪੜਾ ਲੈ ਕੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵੱਲ ਤੁਰ ਪਏ। ਅੱਜ ਵਜ਼ੀਰ ਖਾਨ ਵੱਲੋਂ ਇੱਕ ਖੇਡ ਖੇਡੀ ਗਈ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ, ਇਸ ਨੀਤੀ ਅਨੁਸਾਰ ਕਿ ਜਦੋਂ ਸਾਹਿਬਜ਼ਾਦੇ ਛੋਟੇ ਦਰਵਾਜ਼ੇ ਵਿੱਚੋਂ ਸਿਰ ਝੁਕਾ ਕੇ ਅੰਦਰ ਆਉਣਗੇ ਤਾਂ ਸਾਰੇ ਦਰਬਾਰੀ ਤਾੜੀ ਮਾਰ ਕੇ ਕਹਿਣਗੇ ਕਿ ਵੇਖੋ, ਸਾਹਿਬਜ਼ਾਦੇ ਸੂਬਾ ਵਜ਼ੀਰ ਖਾਨ ਨੂੰ ਝੁਕ ਕੇ ਸਲਾਮ ਕਰ ਰਹੇ ਨੇ। ਸਾਹਿਬਜ਼ਾਦੇ ਕਚਹਿਰੀ ਦੇ ਦਰਵਾਜ਼ੇ ਕੋਲ ਪੁੱਜੇ। ਇੱਕ ਸਿਪਾਹੀ ਅੱਗੇ ਹੋ ਸਿਰ ਝੁਕਾ ਕਚਹਿਰੀ ਅੰਦਰ ਵੜਿਆ ਤੇ ਦੂਜੇ ਸਿਪਾਹੀ ਨੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਦੀ ਤਰ੍ਹਾਂ ਅੰਦਰ ਵੜਨ ਲਈ ਕਿਹਾ। ਬਾਬਾ ਜ਼ੋਰਾਵਰ ਸਿੰਘ ਜੀ ਛੋਟੇ ਵੀਰ ਵੱਲ ਵੇਖ ਕੇ ਮੁਸਕਰਾਏ ਤੇ ਅੱਗੇ ਵਧ ਕੇ ਦਰਵਾਜ਼ੇ ਵਿੱਚ ਪਹਿਲਾ ਪੈਰ ਰੱਖਿਆ, ਫਿਰ ਸੀਸ ਪਿੱਛੇ ਕਰਕੇ ਅੰਦਰ ਦਾਖਲ ਹੋਏ। ਇਸ ਤਰ੍ਹਾਂ ਬਾਬਾ ਫਤਿਹ ਸਿੰਘ ਜੀ ਅੰਦਰ ਦਾਖਲ ਹੋਏ। ਇਹ ਸਭ ਕੁਝ ਵੇਖ ਕੇ ਦਰਬਾਰੀ ਦੰਗ ਰਹਿ ਗਏ ਤੇ ਗੁਰੂ ਕੇ ਲਾਲਾਂ ਨੇ ਗਰਜਵੀਂ ਆਵਾਜ਼ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਨਾਲੋਂ ਵੀ ਜ਼ਿਆਦਾ ਜੋਸ਼ ਵੇਖ ਕੇ ਸਾਰੇ ਦਰਬਾਰੀ ਹੈਰਾਨ ਸੀ। ਇਹ ਸਾਰਾ ਅਸਰ ਮਾਤਾ ਜੀ ਵੱਲੋਂ ਦਿੱਤੀ ਸਿੱਖਿਆ ਦਾ ਸੀ। ਨਵਾਬ ਵਜ਼ੀਰ ਖਾਨ ਕੁਝ ਬੋਲਦਾ, ਉਸ ਤੋਂ ਪਹਿਲਾਂ ਸੁੱਚਾ ਨੰਦ ਨੇੜੇ ਆ ਕੇ ਸਾਹਿਬਜ਼ਾਦਿਆਂ ਨੂੰ ਕਹਿਣ ਲੱਗਾ, ਇਹਨਾਂ ਗੱਲਾਂ ਕਰਕੇ ਤੁਸੀਂ ਭਿਆਨਕ ਮੌਤ ਤੇ ਮਾਰੇ ਜਾਓਗੇ। ਤੁਸੀਂ ਨਵਾਬ ਜੀ ਦੀ ਗੱਲ ਮੰਨ ਲਵੋ, ਧਨ ਦੌਲਤ ਨਾਲ ਮਾਲੋ ਮਾਲ ਕਰ ਦਿੱਤੇ ਜਾਵੋਗੇ, ਲੋਕ ਤੁਹਾਨੂੰ ਸਲਾਮਾਂ ਕਰਨਗੇ। ਜਿੱਦ ਛੱਡ ਇਸਲਾਮ ਕਬੂਲ ਕਰ ਲਵੋ। ਬਾਬਾ ਫਤਿਹ ਸਿੰਘ ਜੀ ਨੇ ਸੁੱਚਾ ਨੰਦ ਨੂੰ ਕਿਹਾ ਕਿ ਇਹ ਜਿੱਦ ਨਹੀਂ, ਸਾਡਾ ਸਿੱਖੀ ਸਿਦਕ ਹੈ। ਸਾਡੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਉਹਨਾਂ ਦੇ ਪਿਆਰੇ ਤਿੰਨ ਸਿੱਖਾਂ ਨੂੰ ਹਕੂਮਤ ਨੇ ਇਸੇ ਤਰ੍ਹਾਂ ਧਨ ਦੌਲਤ ਦਾ ਲਾਲਚ ਤੇ ਮੌਤ ਦਾ ਡਰ ਦਿੱਤਾ ਸੀ, ਪਰ ਉਹਨਾਂ ਨੇ ਜ਼ਾਲਮ ਦੀ ਇੱਕ ਨਾ ਮੰਨੀ ਤੇ ਉਹ ਸ਼ਹੀਦੀ ਪਾ ਗਏ ਸੀ। ਸਾਡੇ ਵੱਡਿਆਂ ਵੱਲੋਂ ਚਲਾਈ ਸ਼ਹੀਦੀ ਪਰੰਪਰਾ ਨੂੰ ਹੁਣ ਅਸੀਂ ਹੀ ਅੱਗੇ ਤੋਰਾਂਗੇ।
ਅਸੀਂ ਗੁਰੂ ਦਾਦਾ ਜੀ ਦੇ ਮਾਣ ਨੂੰ ਸਦਾ ਕਾਇਮ ਰੱਖਾਂਗੇ। ਇਹ ਜੁਰਤ ਭਰੇ ਬੋਲ ਸੁਣ ਕੇ ਸਭ ਹੈਰਾਨ ਰਹਿ ਗਏ। ਸੁੱਚਾ ਨੰਦ ਵਜ਼ੀਰ ਖਾਨ ਨੂੰ ਕਹਿਣ ਲੱਗਾ, ਇਹ ਬਾਗੀ ਦੇ ਪੁੱਤਰ ਨੇ, ਵੱਡੇ ਹੋ ਕੇ ਹਕੂਮਤ ਲਈ ਖ਼ਤਰਾ ਪੈਦਾ ਕਰਨਗੇ। ਸੱਪ ਨੂੰ ਮਾਰਨਾ ਤੇ ਸੱਪ ਦੇ ਬੱਚੇ ਪਾਲਣਾ ਠੀਕ ਨਹੀਂ ਹੁੰਦਾ। ਵਜ਼ੀਰ ਖਾਨ ਕ੍ਰੋਧ ਦੀ ਅੱਗ ਵਿੱਚ ਸੜ ਰਿਹਾ ਸੀ। ਸੁੱਚਾ ਨੰਦ ਦੀਆਂ ਗੱਲਾਂ ਨੇ ਬਲਦੀ ਅੱਗ ਤੇ ਤੇਲ ਪਾਉਣ ਦਾ ਕੰਮ ਕੀਤਾ। ਵਜ਼ੀਰ ਖਾਨ ਨੇ ਕਚਹਿਰੀ ਵਿੱਚ ਬੈਠੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਕਿ ਤੁਹਾਡਾ ਭਰਾ ਨਾਹਰ ਖਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਵਿੱਚ ਮਾਰਿਆ ਸੀ। ਉਸ ਦੇ ਪੁੱਤਰਾਂ ਨੂੰ ਮਾਰ ਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕਦੇ ਹੋ। ਇਹ ਬੱਚੇ ਮੈਂ ਤੁਹਾਡੇ ਹਵਾਲੇ ਕਰਦਾ। ਇਹ ਸੁਣ ਸ਼ੇਰ ਮੁਹੰਮਦ ਖਾਨ ਨੇ ਉੱਠ ਕੇ ਕਿਹਾ, ਬੇਸ਼ੱਕ ਮੇਰਾ ਭਰਾ ਭਤੀਜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੰਗ ਦੇ ਮੈਦਾਨ ਵਿੱਚ ਮਾਰੇ ਸੀ। ਮੈਂ ਆਪਣੇ ਭਰਾ ਭਤੀਜੇ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਜੰਗ ਦੇ ਮੈਦਾਨ ਵਿੱਚ ਲਵਾਂਗਾ। ਇਹ ਮਾਸੂਮ ਬੱਚਿਆਂ ਨੂੰ ਕਤਲ ਕਰਨਾ ਇਸਲਾਮ ਦੇ ਖਿਲਾਫ ਹੈ, ਇਹ ਜ਼ੁਲਮ ਹੈ। ਨਵਾਬ ਇਹ ਹਾ ਦਾ ਨਾਅਰਾ ਮਾਰ ਕੇ ਕਚਹਿਰੀ ਵਿੱਚੋਂ ਬਾਹਰ ਆ ਗਿਆ। ਵਜ਼ੀਰ ਖਾਨ ਬੜਾ ਜ਼ਾਲਿਮ ਸੀ ਤੇ ਸੁੱਚਾ ਨੰਦ ਵਰਗੇ ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੇ ਸੀ। ਫਿਰ ਵਜ਼ੀਰ ਖਾਨ ਨੇ ਕੋਲ ਬੈਠੇ ਕਾਜ਼ੀ ਰੁਸਤਮਦੀਨ ਤੇ ਅਲੀ ਖਾਨ ਨੂੰ ਕਿਹਾ ਕਿ ਇਹ ਬੱਚੇ ਜਿਉਂਦੇ ਛੱਡਣ ਯੋਗ ਨਹੀਂ, ਇਹਨਾਂ ਨੂੰ ਮਾਰਨ ਦਾ ਫਤਵਾ ਸੁਣਾਓ। ਕਾਜ਼ੀ ਅਲੀ ਖਾਨ ਨੇ ਉੱਠ ਕੇ ਕਿਹਾ, ਇਹ ਬੱਚੇ ਇਸਲਾਮ ਸਰਕਾਰ ਦੇ ਵਿਰੁੱਧ ਬਗਾਵਤ ਕਰਨ ਲਈ ਤਿਆਰ ਨੇ। ਬੱਚੇ ਜਾਣ ਕੇ ਨਰਮੀ ਨਾ ਵਰਤੀ ਜਾਵੇ। ਬਾਗੀ ਬਾਪ ਦੇ ਬਾਗੀ ਪੁੱਤਰਾਂ ਨੂੰ ਦੀਵਾਰ ਵਿੱਚ ਚਿਣ ਕੇ ਮਾਰ ਦਿੱਤਾ ਜਾਵੇ। ਇਹ ਫਤਵਾ ਸੁਣ ਕੇ ਸਾਰੇ ਲੋਕ ਹੈਰਾਨ ਰਹਿ ਗਏ।